ਦੀਪਿਕਾ ਬੁੱਕ ਬੈਂਕ garhshankar ਵੱਲੋਂ ਅੱਜ ਸਰਕਾਰੀ ਐਲੀਮੈਂਟਰੀ ਸਕੂਲ ਪਿੰਡ ਖਾਨਪੁਰ ਵਿੱਚ ਵਿਦਿਆਰਥੀਆਂ ਨੂੰ ਸਟੇਸ਼ਨਰੀ ਅਤੇ ਖਾਣ ਪੀਣ ਦੀ ਸਮੱਗਰੀ ਤਕਸੀਮ ਕੀਤੀ ਗਈ। ਇਹ ਸਮੱਗਰੀ ਤਕਸੀਮ ਕਰਨ ਮੌਕੇ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਹਿਊਮਨ ਫੰਡਾਮੈਂਟਲ ਰਾਈਟਸ ਐਸੋਸੀਏਸ਼ਨ ਹੁਸ਼ਿਆਰਪੁਰ, ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਦੀਪਿਕਾ ਬੁੱਕ ਬੈਂਕ ਤੋਂ ਹਰਵੰਸ ਰਾਣਾ ਤੇ ਉਹਨਾਂ ਦੀ ਬੇਟੀ ਦੀਪਿਕਾ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕਰਦੇ ਹੋਏ ਧੰਨਵਾਦ ਕੀਤਾ, ਜੋ ਕਿ garhshankar ਇਲਾਕੇ ਦੇ ਵੱਖ-ਵੱਖ ਸਕੂਲਾਂ ਵਿੱਚ ਇਹ ਨੇਕ ਕਾਰਜ ਕਰ ਰਹੇ ਹਨ। ਸਕੂਲ ਤੋਂ ਮੈਡਮ ਰਾਜਵਿੰਦਰ ਕੌਰ, ਕੁਲਦੀਪ ਕੌਰ ਅਤੇ ਅਧਿਆਪਕ ਹਰਜਿੰਦਰ ਸਾਧੋਵਾਲ ਨੇ ਦੀਪਿਕਾ ਬੁੱਕ ਬੈਂਕ ਦੀ ਸਮੁੱਚੀ ਟੀਮ ਦਾ ਧੰਨਵਾਦ ਕੀਤਾ, ਜੋ ਕਿ garhshankar ਦੇ ਵੱਖ-ਵੱਖ ਪਿੰਡਾਂ ਵਿੱਚ ਇਸ ਨੇਕ ਕਾਰਜ ਨੂੰ ਸਿਰੇ ਚਾੜ੍ਹ ਰਹੇ ਹਨ।
ਦੀਪਿਕਾ ਬੁੱਕ ਬੈਂਕ ਜਿਹੜੀਆਂ ਅੱਜ ਤੁਹਾਨੂੰ ਦੇਖੋ ਨੋਟਬੁੱਕਸ ਜਿਹੜੀਆਂ ਡਿਵਾਈਡ ਕੀਤੀਆਂ ਜਾਣੀਆਂ ਆ, ਉਹਦੇ ਵਿੱਚ ਦੀਪਿਕਾ ਬੁੱਕ ਬੈਂਕ garhshankar ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਹਰਵੰਸ ਰਾਣਾ ਜੀ ਤੇ ਦੀਪਿਕਾ ਰਾਣਾ ਜੀ, ਤੇ ਇਹਨਾਂ ਦੇ ਵੱਲੋਂ ਜਿਹੜੀਆਂ ਤੁਹਾਨੂੰ ਨੋਟਬੁੱਕਸ ਜਿਹੜੀਆਂ ਆ ਅੱਜ ਦਿੱਤੀਆਂ ਜਾ ਰਹੀਆਂ ਆ। ਤੇ ਤੁਸੀਂ ਵੀ ਸਾਰੇ ਬੱਚੇ ਇੱਕ ਵਾਰੀ thanks ਕਰੋ, ਕਿਉਂਕਿ ਤੁਹਾਡੀ ਪੜ੍ਹਾਈ ਦੇ ਵਿੱਚ ਤੁਹਾਡੀ ਹੈਲਪ ਕਰ ਰਹੇ ਆ। ਇੱਕ ਵਾਰੀ ਸਾਰੇ ਬੱਚੇ thank you ਕਰੋ ਕਲੈਪਿੰਗ ਕਰਕੇ। ਉਹ ਸਾਡੇ ਸਕੂਲ ਦੇ ਵਿੱਚ ਆਏ ਤੇ ਤੁਹਾਡੇ ਲਈ ਪੜ੍ਹਨ ਦੀ ਸਮੱਗਰੀ ਲੈ ਕੇ ਆਏ ਆ, ਤੇ ਮੈਂ ਸਮੂਹ ਸਟਾਫ ਵੱਲੋਂ, ਸਕੂਲ ਵੱਲੋਂ ਬਹੁਤ ਧੰਨਵਾਦੀ ਹਾਂ ਕਿ ਉਹ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿਚਕਾਰ ਆਏ ਆ।
ਤੁਹਾਡੇ ਲਈ ਦੀਪਿਕਾ ਬੁੱਕ ਬੈਂਕ garhshankar ਵੱਲੋਂ, ਹਰਵੰਸ ਰਾਣਾ ਤੇ ਦੀਪਿਕਾ ਰਾਣਾ ਵੱਲੋਂ ਤੁਹਾਨੂੰ ਇਹ ਕੁਛ ਜਿਹੜੀਆਂ ਨੋਟ ਬੁੱਕਾਂ ਦਿੱਤੀਆਂ ਜਾਣੀਆਂ, ਤੁਹਾਡੇ ਵਾਸਤੇ ਬਹੁਤ ਜ਼ਰੂਰੀ ਆ। ਇਹਨਾਂ ਦਾ ਇਸਤੇਮਾਲ ਵਧੀਆ ਢੰਗ ਨਾਲ ਕਰਿਓ, ਸਾਰੇ ਪੇਜ ਵਧੀਆ ਢੰਗ ਨਾਲ ਭਰਿਓ ਤੇ ਇਹਦੇ ਨਾਲ ਕੁਛ ਤੁਹਾਨੂੰ ਕੁਰਕੁਰੇ ਜਿਹੜੇ ਆ, ਤੁਹਾਡੇ ਰਿਫਰੈਸ਼ਮੈਂਟ ਜਿਹੜੀ ਆ ਉਹ ਤੁਹਾਨੂੰ ਦਿੱਤੀ ਜਾਊਗੀ।